ਸਾਹਬਾਣੇ ਦੀ ਟੀਮ ਇੱਕ ਗੋਲ ਦੀ ਲੀਡ ਤੇ ਆ। ਲਾਲ ਲਾਡੀ। ਇੱਕ ਲੱਖ ਇੱਕ ਹਜ਼ਾਰ ਰੁਪਇਆ ਫੁੱਟਬਾਲ ਦਾ ਜਿਹੜਾ ਸਾਹਬਾਣੇ ਦੀ ਟੀਮ ਨੇ ਜਿੱਤਿਆ ਮੇਰੇ ਮਿੱਤਰੋ। ਅਮਰਤ ਗਰੇਵਾਲ ਬਾਈ ਦਾ ਸਨਮਾਨ ਦੇ ਨਾਲ ਧੰਨਵਾਦ ਕੀਤਾ ਜਾ ਰਿਹਾ, ਪਰਿਵਾਰ ਦਾ thank you ਕੀਤਾ ਜਾ ਰਿਹਾ।
ਅੱਜ ਬਹੁਤ ਖੁਸ਼ੀ ਵਾਲਾ ਦਿਨ ਆ ਔਰ ਲੰਮੇ ਸਮੇਂ ਤੋਂ ਜਿਹੜੀ ਗ੍ਰਾਮ ਪੰਚਾਇਤ ਖਾਸੀ ਕਲਾਂ ਦੀ ਹੈ, ਇਹ ਖੇਡਾਂ ਕਰਾਉਂਦੀ ਆ ਰਹੀ ਹੈ ਤੇ ਅੱਜ ਮੇਰਾ ਖਿਆਲ ਕਿੰਨਵੀਂ ਖੇਡ ਖੇਡ ਮੇਲਾ, ਅਨੇਕਾਂ ਅਣਗਿਣਤ ਲੰਮੇ ਸਮੇਂ ਤੋਂ ਜਿਹੜਾ ਖੇਡ ਮੇਲਾ ਕਰਾਉਂਦੇ ਆ ਰਹੇ ਨੇ ਤੇ ਅੱਜ ਵੀ ਜਿਹੜਾ ਖੇਡ ਮੇਲਾ ਕਰਾਇਆ ਤੇ ਬਹੁਤ ਵੱਡੇ ਇਨਾਮ ਰੱਖੇ ਨੇ ਖਿਡਾਰੀਆਂ ਵਾਸਤੇ ਔਰ ਦੂਰੋਂ ਦੂਰੋਂ ਬਹੁਤ ਮਗੇ ਟੀਮਾਂ ਆਉਂਦੀਆਂ ਨੇ ਤੇ ਖੇਡ ਕੇ ਔਰ ਜਿੱਥੇ ਆਪਣੀ ਸਿਹਤ ਨੂੰ ਸੰਭਾਲੀਏ ਤੇ ਉੱਥੇ ਇਸ ਇਲਾਕੇ ਵਾਸਤੇ ਵੀ ਕਹਿ ਸਕਦੇ ਆ ਵੱਡੀ ਪ੍ਰਾਪਤੀ ਦੀ ਗੱਲ ਹੈ। ਤੇ ਬਹੁਤ ਬਹੁਤ ਮੈਂ ਵਧਾਈ ਦਿੰਦਾ ਗ੍ਰਾਮ ਪੰਚਾਇਤ ਨੂੰ, ਧੰਨਵਾਦ ਕਰਦਾ ਪਿੰਡ ਖਾਸੀ ਕਲਾਂ ਦੀ ਗ੍ਰਾਮ ਪੰਚਾਇਤ ਦਾ, ਸਾਡੇ ਸਤਿਕਾਰਯੋਗ ਸਰਪੰਚ ਸਾਹਿਬ ਸਰਦਾਰ ਕਰਮਜੀਤ ਸਿੰਘ ਗਰੇਵਾਲ ਜੀ ਦਾ, ਸਰਦਾਰ ਸੁਖਦੇਵ ਸਿੰਘ ਗਿੱਲ ਜੀ ਦਾ, ਸਾਰੇ ਹੀ ਪੰਚ ਸਾਹਿਬਾਨਾਂ ਦਾ ਔਰ ਸਾਰੇ ਹੀ ਐਨ ਆਰ ਆਈ ਵੀਰਾਂ ਦਾ ਜਿਹੜੇ ਇੱਥੇ ਸਹਿਯੋਗ ਕਰਦੇ ਨੇ, ਯੋਗਦਾਨ ਪਾਉਂਦੇ ਨੇ। ਤੇ ਔਰ ਜ਼ਰੂਰਤ ਅੱਜ ਸਾਨੂੰ ਜੇ ਅਸੀਂ ਆਪਣੇ ਪੰਜਾਬ ਨੂੰ ਖੁਸ਼ਹਾਲ ਰੱਖਣਾ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਜੋ ਕਿ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਰਹਿਣ ਵਿੱਚ ਅੱਜ ਮੁੱਖ ਮੰਤਰੀ ਮਾਨਯੋਗ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਆਮ ਆਦਮੀ ਪਾਰਟੀ ਦਾ ਮਿਸ਼ਨ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ। ਤੇ ਆਪਾਂ ਵੱਧ ਤੋਂ ਵੱਧ ਖੇਡਾਂ ਨਾਲ ਜੁੜੀਏ ਔਰ ਜਿਵੇਂ ਕਿ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਸਾਡੇ ਮਾਨ ਸਾਹਿਬ ਵੱਲੋਂ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਕੀਤੀ ਗਈ ਔਰ ਅੱਜ ਸਕੂਲਾਂ ਦੇ ਵਿੱਚ ਔਰ ਛੋਟੇ ਤੋਂ ਲੈ ਕੇ ਵੱਡੇ ਬੱਚੇ ਤੱਕ ਅੱਜ ਖੇਡਾਂ ਵੱਲ ਰੁਚੀ ਵਧੀ ਹੈ ਤੇ ਉਹ ਜ਼ਰੂਰਤ ਹੈ, ਕਿਉਂਕਿ ਜੇ ਆਪਾਂ ਆਪਣੀ ਸਿਹਤ ਨੂੰ ਬਚਾਉਣਾ, ਆਪਣੇ ਪੰਜਾਬ ਨੂੰ ਖੁਸ਼ਹਾਲ ਕਰਨਾ ਤੇ ਆਪਾਂ ਵੱਧ ਤੋਂ ਵੱਧ ਖੇਡਾਂ ਨਾਲ ਜੁੜ ਕੇ ਜਿੱਥੇ ਆਪਣੀ ਸਿਹਤ ਦਾ ਖਿਆਲ ਰੱਖ ਸਕਦੇ ਹਾਂ, ਆਪਣੀ ਸਿਹਤ ਨੂੰ ਠੀਕ ਰੱਖ ਸਕਦੇ ਹਾਂ, ਤੇ ਉੱਥੇ ਆਪਾਂ ਆਪਣੇ ਪੰਜਾਬ ਦੀ ਖੁਸ਼ਹਾਲੀ ਵਿੱਚ ਯੋਗਦਾਨ ਪਾ ਸਕਦੇ ਹਾਂ, ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾ ਸਕਦੇ ਹਾਂ। ਤੇ ਅੱਜ ਬਹੁਤ ਵੱਡੇ ਜਿਹੜੇ ਇਨਾਮ ਰੱਖੇ ਗਏ ਨੇ ਔਰ ਹਮੇਸ਼ਾ ਵੱਡਾ ਖੇਡ ਮੇਲਾ ਇਹ ਜਾਣਿਆ ਜਾਂਦਾ ਖਾਸੀ ਕਲਾਂ ਦਾ ਔਰ ਵੱਡੇ ਵੱਡੇ ਇਨਾਮ ਲੈ ਕੇ ਜਿਹੜੇ ਖਿਡਾਰੀ ਜਾਂਦੇ ਨੇ, ਹੋਰ ਉਤਸ਼ਾਹ ਉਤਸ਼ਾਹ ਹੁੰਦੇ ਨੇ ਤੇ ਅਗਲੀ ਵਾਰੀ ਫੇਰ ਹੋਰ ਮਿਲ ਕੇ ਆਪਣੇ ਖਿਡਾਰੀਆਂ ਸਾਥੀਆਂ ਨੂੰ ਲੈ ਕੇ ਆਉਂਦੇ ਤੇ ਹੋਰ ਖੇਡਾਂ ਵੱਲ ਜੁੜਦੇ ਨੇ। ਇਸ ਕਰਕੇ ਨੌਜਵਾਨੀ ਨੂੰ ਜੋੜਨ ਵਾਸਤੇ ਆਓ ਇਕੱਠੇ ਹੋ ਕੇ ਆਪਾਂ ਵੱਧ ਤੋਂ ਵੱਧ ਖੇਡ ਮੇਲੇ ਕਰਾਈਏ ਤੇ ਅਪੀਲ ਕਰਦਾ ਨੌਜਵਾਨਾਂ ਨੂੰ, ਆਓ ਖੇਡਾਂ ਨਾਲ ਜੁੜੋ ਤੇ ਆਪਣੀ ਜਿੱਥੇ ਸਿਹਤ, ਹੈਲਥ is wealth, ਸਿਹਤ ਨੂੰ ਜਿੱਥੇ ਸੰਭਾਲੀਏ ਆਪਾਂ, ਉੱਥੇ ਉੱਥੇ ਆਪਾਂ ਇਕੱਠੇ ਹੋ ਕੇ ਆਪਣੇ ਮਾਂ ਬਾਪ ਦਾ ਸਤਿਕਾਰ ਕਰੀਏ, ਬਜ਼ੁਰਗਾਂ ਦਾ ਸਤਿਕਾਰ ਕਰੀਏ, ਆਪਣੇ ਪੰਜਾਬ ਦੀ ਤਰੱਕੀ ਵਿੱਚ ਯੋਗਦਾਨ ਪਾਈਏ, ਆਪਣੇ ਪੰਜਾਬ ਦੀ ਸੇਵਾ ਕਰੀਏ ਔਰ ਬਹੁਤ ਬਹੁਤ ਧੰਨਵਾਦ।
ਜਿਹੜੀ ਉਹ ਕਿਹਨਾਂ ਵੱਲੋਂ ਕੀਤੀ ਗਈ ਹੈ?
ਵੀਰੇ ਗਰਾਊਂਡ ਕਲੀਅਰ ਕਰ ਦੋ ਯਾਰ, ਭਰਾ ਬਣ ਕੇ ਜਿਹੜਾ ਕਬੱਡੀ ਪਾਉਣੀ ਉਹ ਫੜੋ ਯਾਰ, ਬਾਕੀ ਭਰਾ ਬਣ ਕੇ ਗਰਾਊਂਡ ਕਲੀਅਰ ਕਰੋ ਯਾਰ।
ਅੱਜ ਆਖਰੀ ਦਿਨ ਆ, ਪੰਜ ਦਿਨ ਖੇਡ ਮੇਲਾ ਚੱਲਿਆ ਹੈ।
ਪ੍ਰੀਤ ਕਹਿ ਮੁੰਡੇ ਨੂੰ ਭਰਾ ਬਣ ਕੇ ਬਾਈ ਯਾਰ ਬਾਹਰ ਬਾਹਰ ਯਾਰ, ਪਿੱਛੇ ਪਿੱਛੇ ਯਾਰ ਲਾਈਨ ਕਲੀਅਰ ਕਰ ਦਈਏ।
ਪੰਜਾਂ ਦਿਨਾਂ 'ਚ ਹਰੇਕ ਤਰ੍ਹਾਂ ਦੇ ਰਾਜਨੀਤਿਕ ਲੋਕ, ਧਾਰਮਿਕ ਲੋਕ ਇੱਥੇ ਆਏ ਨੇ। ਸੰਗਤਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ।
ਹਾਂ, ਉਹਨਾਂ ਨੇ ਪੂਰੀ ਆਵਾਜ਼ ਉਹਨੇ ਭਰਾ ਬਣ ਕੇ ਜਿੱਥੇ ਪਹਿਲਾਂ ਸੀ ਤੇ ਕਰਦੇ
ਜਿਨ੍ਹਾਂ ਬੰਦਿਆਂ ਨੇ ਸਾਨੂੰ, ਐਨ ਆਰ I ਵੀਰਾਂ ਨੇ ਜਾਂ ਨਗਰ ਨਿਵਾਸੀਆਂ ਨੇ, ਆਂਢ ਗੁਆਂਢ ਨੇ ਸਾਡੇ ਨਾਲ ਸਹਿਯੋਗ ਕੀਤਾ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।
ਗਰਾਊਂਡ ਕਲੀਅਰ ਕਰਦੀ ਹੈ ਭਰਾ ਬਣ ਕੇ ਬੇਨਤੀ ਆ ਯਾਰ। ਵੀਰੇ ਯਾਰ ਥੋੜੀ ਬਾਜ ਖੋਲਦੀ ਆਪਾਂ।
ਜਿਹੜਾ ਇੱਥੇ ਇਨਾਮ ਦਿੱਤੇ ਗਏ, ਬੜੇ ਦਿਲ ਖਿੱਚਵੇਂ ਇਨਾਮ ਸੀਗੇ।
ਹਲੇ ਬਾਈ ਸਾਊਂਡ ਵਾਲੇ ਭਰਾ ਨੂੰ ਬੇਨਤੀ ਹੈ ਯਾਰ।
ਇੱਕ ਲੱਖ ਇੱਕ ਹਜ਼ਾਰ ਰੁਪਈਆ ਪਹਿਲਾ ਇਨਾਮ ਸੀ, ਦੂਜਾ ਇਕਹੱਤਰ ਹਜ਼ਾਰ ਸੀ, ਪੰਦਰਾਂ ਪੰਦਰਾਂ ਹਜ਼ਾਰ, ਇੱਕੀ ਇੱਕੀ ਹਜ਼ਾਰ ਰੁਪਈਆ।
ਹਾਂ ਵੀਰੇ, ਇਸ ਤੋਂ ਬਾਅਦ ਤੇ ਭਰਾ ਬਣ ਕੇ ਖੋਲਦੇ ਯਾਰ ਜਿੱਥੇ ਪਹਿਲਾਂ ਸੀ ਯਾਰ। ਇੱਕ ਦੋ ਮੈਚ ਆ ਸਾਨੂੰ ਵੀ ਸਾਡੇ ਤੱਕ ਤਾਂ ਆਵਾਜ਼ ਪਹੁੰਚੇ ਯਾਰ।
ਕੋਈ ਟੀਮ ਅਸੀਂ ਬਿਨਾਂ ਇਨਾਮ ਤੋਂ ਜਾਣ ਨਹੀਂ ਦਿੱਤੀ, ਚਾਹੇ ਜਿਹੜੀ ਵੀ ਹਰੀ ਆ, ਉਹਨੂੰ ਗਿਆਰਾਂ ਸੌ ਇੱਕੀ ਸੌ ਰੁਪਈਆ ਦੇ ਕੇ ਤੋਰਿਆ, ਠੀਕ ਹੈ ਨਾ।
ਖੋਲ ਦੋਗੇ ਵਧੀਆ ਗੱਲ ਆ ਭਰਾ ਬਣ ਕੇ। ਹਾਂ, ਇੱਥੇ ਰਹਿਣ ਦੇ ਭਰਾ ਬਣ ਕੇ ਹੁਣ, ਬਾਕੀ ਚੁੱਪ ਕਰਦੇ ਇੱਥੇ ਰਹਿਣ ਦੇ ਹੁਣ।
ਅੱਗੇ ਵਾਸਤੇ ਵੀ ਜਿਹੜਾ ਦੂਜੇ ਜਿਹੜੇ ਜਿਵੇਂ ਐਤਕੀ ਸਾਹਵਾਣਾ ਨੇ ਕੱਪ ਜਿੱਤਿਆ, ਜੇ ਅਗਲੀ ਵਾਰੀ ਸਾਹਵਾਣਾ ਕੱਪ ਜਿੱਤਦਾ, ਉਹਨੂੰ ਸਪੈਸ਼ਲ ਇਨਾਮ ਸਾਡੇ ਵੱਲੋਂ ਡੇਢ ਲੱਖ ਰੁਪਈਆ ਦਿੱਤਾ ਜਾਊ।
ਲਓ ਸਾਹਮਣੇ ਹਾਂ ਸਿਰੇ ਦਾ ਜਿਹੜਾ ਮੈਚ ਖੇਡਿਆ ਗਿਆ ਕਹਿੰਦੇ ਵੀਡੀਓ ਦੋਨੋਂ ਟੀਮਾਂ ਚੋਟੀ ਦੀਆਂ ਖੇਡਦੀਆਂ, ਦੂਜਾ ਸੈਮੀ ਫਾਈਨਲ ਮੈਚ ਆ। ਜਿਹੜੀ ਜਿੱਤ ਗਈ ਉਹ ਵੀ ਕੀ ਨੰਬਰ ਆ ਫਾਈਨਲ ਦੇ ਵਿੱਚ ਪ੍ਰਵੇਸ਼ ਹੋ ਜਾਣਾ।